ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਨਿੰਦਰ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਹੈ ਕਿ ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਵਧੀਆ ਪਿਛਲੇ ਸਮੇਂ ਦੇ ਵਿੱਚ ਜਿਹੜੇ ਕੰਨਿਆਂ ਦੇ ਵਿਆਹ ਕਰਦੇ ਨੇ, ਇੱਕੀਵਾਂ ਵਿਆਹ ਪਿਛਲੇ ਸਮੇਂ ਵਿੱਚ ਹੀ ਸੰਪੰਨ ਹੋਇਆ ਹੈ। ਇਹ ਸਾਰੀ ਦੇਣ ਇਹਨਾਂ ਦੀ ਮੈਂ ਪਿਛਲੇ ਸਮੇਂ ਤੋਂ ਸੁਣ ਰਿਹਾ ਹਾਂ। ਅੱਗੇ ਵੀ ਅਸੀਂ ਇੱਕ ਦੋ ਵਾਰੀ ਸਾਨੂੰ ਮੌਕਾ ਮਿਲਿਆ ਹੈ ਵਿਜੇ ਚੋਪੜਾ ਜੀ ਦੇ ਸਮਾਗਮ ਵਿੱਚ ਪਹੁੰਚਣ ਦਾ, ਕਿਉਂਕਿ ਇਹ ਸਮਾਗਮ ਜਿਹੜੇ ਆ ਇਹ ਕੋਈ ਪ੍ਰੇਰਨਾ ਸਰੋਤ ਕੋਈ ਵੀ ਕਿਸੇ ਕਿਸਮ ਦਾ ਵੀ ਆਪਾਂ ਨੂੰ ਕੋਈ ਮਿਲੇ ਤੇ ਤਾਂ ਹੀ ਹੁੰਦੇ ਨੇ। ਅਸੀਂ ਇੱਥੇ ਪਹੁੰਚਣ ਤੇ ਵਿਜੇ ਕੁਮਾਰ ਜੀ ਚੋਪੜਾ ਜੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜਿਹੜੇ ਸਮਾਗਮ ਨੇ ਇਹ ਬਹੁਤ ਹੀ ਵਡਭਾਗੇ ਜਿਹੜੇ ਆ ਕੰਨਿਆਦਾਨ ਕਰਨੇ ਆ। ਮੈਂ ਇੱਥੇ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਕੇਸਰੀ ਗਰੁੱਪ ਦੇ ਸੰਪਾਦਕ ਸ੍ਰੀ ਵਿਜੇ ਕੁਮਾਰ ਚੋਪੜਾ ਜੀ ਸਾਡੇ ਦਰਮਿਆਨ ਪਹੁੰਚੇ ਨੇ। ਸਾਡੇ ਸਾਰੇ ਨਗਰ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕੀਤਾ ਜਾਂਦਾ ਹੈ। ਉਹਨਾਂ ਦੇ ਨਾਲ ਜੋ ਗੁਰੂ ਵਰਿੰਦਰ ਕੁਮਾਰ ਜੀ ਵੀ ਪਹੁੰਚੇ ਨੇ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਮੈਨੂੰ ਕੱਲ੍ਹ ਹੀ ਸ਼ਾਮੀ ਇਹਨਾਂ ਨੇ ਫੋਨ ਕੀਤਾ ਚਾਰ ਵਜੇ, ਕਹਿੰਦੇ ਵੀ ਤੇਰੇ ਨਗਰ ਵਿੱਚ ਪਹੁੰਚ ਰਹੇ ਹਾਂ, ਤੇ ਚਲੋ ਕਾਹਲੀ ਕਾਹਲੀ ਦੇ ਵਿੱਚ ਰਾਤ ਹੀ ਪ੍ਰਬੰਧ ਕੀਤੇ, ਕਿਉਂਕਿ ਸੀਜ਼ਨ ਦਾ ਸਮਾਂ, ਫਿਰ ਵੀ ਚਲੋ ਉਮੀਦ ਤੋਂ ਵੱਧ ਜਿਹੜੇ ਸੱਜਣ ਪਹੁੰਚੇ ਆ, ਸਾਰਿਆਂ ਨੂੰ ਜੀ ਆਇਆਂ ਨੂੰ। ਹੁਣ ਮੈਂ ਬੇਨਤੀ ਕਰਾਂ ਹਰਜਿੰਦਰ ਸਿੰਘ ਫੌਜੀ ਜੀ, ਸਾਡੇ ਜਿਹੜੇ ਗੁਰਦੁਆਰਾ ਦੇ ਸੇਵਾਦਾਰ ਨੇ, ਉਹ ਪਹਿਲਾਂ ਜੀ ਆਇਆਂ ਕਹਿਣ। ਮੈਂ ਦੱਸਣਾ ਚਾਹੁੰਦਾ ਕਿ ਬਾਊ ਜੀ ਨੇ ਗੁਰਦੁਆਰਾ ਵੜਦਿਆਂ ਸਾਰ ਹੀ ਕਹਿਤਾ ਕਿ ਤੁਸੀਂ ਹੁਣ ਬਾਥਰੂਮ ਵੀ ਬਣਾ ਲਿਆ। ਬਾਊ ਜੀ ਦੀ ਯਾਦ ਸ਼ਕਤੀ ਬਹੁਤ ਮਜ਼ਬੂਤ ਆ, ਕਿਉਂਕਿ ਪਿਛਲੇ ਸਾਲ ਦੇਖ ਕੇ ਗਏ ਸੀਗੇ ਕਿ ਇੱਥੇ ਬਾਥਰੂਮ ਨਹੀਂ ਬਣੇ, ਕਹਿੰਦੇ ਸੀ ਹੁਣ ਤੁਸੀਂ ਬਦਲਾਵ ਲਿਆਂਦਾ। ਧੰਨਵਾਦ ਬਾਊ ਜੀ, ਇਹ ਸਾਰੇ ਨਗਰ ਦਾ ਉਪਰਾਲਾ ਹੈ। ਹੁਣ ਹਰਜਿੰਦਰ ਸਿੰਘ ਫੌਜੀ ਜੀ।
ਨਗਰਾਂ ਚੋਂ ਆਈਆਂ ਹੋਈਆਂ ਧਾਰਮਿਕ ਤੇ ਰਾਜਨੀਤਿਕ ਜਿੰਨੇ ਵੀ ਨੁਮਾਇੰਦੇ ਨੇ ਔਰ ਸਾਡੇ ਨਗਰ ਦੀਆਂ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਸਭ ਤੋਂ ਪਹਿਲਾਂ ਮੈਂ ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਕਿ ਆਪਣੇ ਜੋ ਕਿ ਹਾੜੀ ਦਾ ਸੀਜ਼ਨ ਚੱਲ ਰਿਹਾ ਹੈ, ਤੂੜੀਆਂ ਬਣ ਰਹੀਆਂ ਨੇ, ਸਭ ਨੂੰ ਪਤਾ ਹੈ, ਆਪਣੇ ਰੁਝੇਵਿਆਂ ਨੂੰ ਛੱਡ ਕੇ ਇੱਥੇ ਪਹੁੰਚੇ, ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ। ਵਿਸ਼ੇਸ਼ ਤੌਰ ਤੇ ਆਪਣੇ ਜਿਹੜੇ jagbani ਤੇ ਪੰਜਾਬ ਕੇਸਰੀ ਦੇ ਸੰਪਾਦਕ ਸ੍ਰੀ ਵਿਜੇ ਜੀ ਚੋਪੜਾ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੋ ਕਿ ਮੈਂ ਸਮਝਦਾ ਹਾਂ ਕਿ ਸਾਡੇ ਨਗਰ ਨੂੰ ਜਿਹੜੀ ਸਭ ਤੋਂ ਜ਼ਿਆਦਾ ਪ੍ਰੇਰਨਾ ਮਿਲੀ ਹੈ, ਇਹ ਤਕਰੀਬਨ ਇਹਨਾਂ ਤੋਂ ਮਿਲੀ ਹੈ, ਕਿਉਂਕਿ ਭਾਈ ਦਵਿੰਦਰ ਸਿੰਘ ਜੀ ਪੱਤਰਕਾਰ, ਜੋ ਇਸ ਟਾਈਮ ਮੌਜੂਦਾ ਇਹਨਾਂ ਦੇ ਘਰ ਦੇ ਪਰਿਵਾਰ ਬੀਬੀ ਸਰਬਜੀਤ ਕੌਰ ਜੀ ਸਰਪੰਚ ਨੇ, ਇਹਨਾਂ ਨੂੰ ਕਾਫੀ ਸਮੇਂ ਤੋਂ ਜਾਣੀ ਕਿ ਇਹ ਪੱਤਰਕਾਰੀ ਕਰਦੇ ਹੁੰਦੇ ਤੇ ਇਹਨਾਂ ਦੇ ਸੰਪਾਦਕਾਂ ਨੇ ਇਹਨਾਂ ਨੂੰ ਬਹੁਤ ਸੋਹਣਾ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਵਿਚਰਨ ਵਾਸਤੇ ਤੇ ਨਾਲ ਸੇਵਾਵਾਂ ਵਾਸਤੇ ਪ੍ਰੇਰਿਤ ਕੀਤਾ। ਇਹ ਮੈਂ jagbani ਦੇ ਸੰਪਾਦਕ ਵਿਜੇ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਹੜਾ ਸਾਡਾ ਇਹ ਨਗਰ ਹੈ, ਇਸ ਕਰਕੇ ਕੱਲਾ ਧਰਮਕੋਟ ਹਲਕੇ ਵਿੱਚ ਨਹੀਂ, ਕੱਲਾ ਮੋਗੇ ਵਿੱਚ ਨਹੀਂ, ਤਕਰੀਬਨ ਸਾਰੇ ਪੰਜਾਬ ਦੇ ਵਿੱਚ ਹੀ ਇਹਦਾ ਨਾਮ ਫੈਲਿਆ ਹੋਇਆ, ਕਿਉਂਕਿ ਜੋ ਕਿ ਸੇਵਾਵਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੀ ਝੋਲੀ 'ਚ ਪਾਈ ਹੈ, ਇਹ ਤੁਸੀਂ ਇਹਨਾਂ ਨੂੰ ਪ੍ਰੇਰਨਾ ਦੇ ਕੇ ਸਮੇਂ-ਸਮੇਂ ਦੇ ਸਿਰ ਤੇ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਇਹਨਾਂ ਨੂੰ ਸਾਰੇ ਪੰਜਾਬ ਵਿੱਚ ਵਿਚਰਨ ਵਾਸਤੇ ਤੁਸੀਂ ਮੌਕਾ ਦਿੱਤਾ ਤੇ ਉਹ ਅੱਜ ਸਾਡੇ ਪਿੰਡ ਨੂੰ ਚਾਰ ਚੰਦ ਲੱਗੇ ਨੇ। ਗੁਰੂ ਦੀ ਕਿਰਪਾ ਸਦਕਾ ਮੈਂ ਤਾਂ ਇਹ ਚਾਹੁੰਦਾ ਹਾਂ ਕਿ ਪ੍ਰਮਾਤਮਾ ਤੁਹਾਡੇ ਤੇ ਵੀ ਮਿਹਰ ਭਰਿਆ ਹੱਥ ਰੱਖ ਕੇ ਤੁਹਾਡੀਆਂ ਉਂਗਲਾਂ ਹੋਰ ਲੰਮੀਆਂ ਕਰਨ। ਜਦੋਂ ਕੱਲ੍ਹ ਭਾਈ ਸਾਹਿਬ ਨੇ, ਦਵਿੰਦਰ ਸਿੰਘ ਜੀ ਨੇ, ਪੱਤਰਕਾਰ ਨੇ ਮੇਰੇ ਨਾਲ ਗੱਲ ਕੀਤੀ ਕਿ ਛਿਆਨਵੇਂ ਸਾਲ ਦੀ ਉਮਰ ਹੋਣ ਵਾਲੀ ਹੈ, ਤੇ ਮੈਂ ਕਿਹਾ ਵੀ ਇਹ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਸੰਸਾਰ ਤੇ ਇਹੋ ਜਿਹੇ ਲੋਕ ਬਹੁਤ ਘੱਟ ਆਉਂਦੇ ਨੇ ਜਿਹੜੇ ਕਿ ਆਪਣੇ ਸਰੀਰ ਨੂੰ ਸੇਵਾ ਦੇ ਵਿੱਚ ਸਮਰਪਿਤ ਕਰ ਦਿੰਦੇ ਨੇ। ਇਹਨਾਂ ਨੇ ਸਾਰੀ ਉਮਰ ਤਕਰੀਬਨ ਕੱਲੀ ਪੱਤਰਕਾਰੀ ਦੀ ਨਹੀਂ, ਲੋਕ ਸੇਵਾ। ਕਿੱਥੇ ਦੇਖੋ ਜੰਮੂ ਐਂਡ ਕਸ਼ਮੀਰ ਦੀ ਹੱਦ ਤੇ ਅਸੀਂ ਤਾਂ ਰਹੇ ਹਾਂ, ਦਾਸ ਉੱਥੇ ਰਹਿ ਕੇ ਆਇਆ, ਤਕਰੀਬਨ ਸੱਤ ਸਾਲ ਉੱਥੇ ਸੇਵਾ ਨਿਭਾਈ ਹੈ। ਉੱਥੋਂ ਦੇ ਲੋਕਾਂ ਦੇ ਹਾਲਾਤ ਬਹੁਤ ਤਰਸਯੋਗ ਨੇ, ਉਹਨਾਂ ਦੀ ਆਰਥਿਕ ਸਥਿਤੀ ਬੜੀ ਕਮਜ਼ੋਰ ਹੈ। ਪਹਾੜੀਆਂ ਤੇ ਉੱਥੇ ਪਸ਼ੂ ਤੇ ਪੰਛੀ ਨਹੀਂ ਜਾਂਦੇ ਜਿੱਥੇ ਇਹ ਰਾਸ਼ਨ ਵੰਡ ਕੇ ਆਉਂਦੇ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਵੀ ਪ੍ਰੇਰਨਾ ਮਿਲੀ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਅਸੀਂ ਤਾਂ ਕਹਿੰਦੇ ਵੀ ਇਹਨਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰੀਕੇ ਦੇ ਨਾਲ ਹੀ ਸੇਵਾਵਾਂ ਕਰਦੇ ਰਹਿਣ ਤੇ ਇਸੇ ਤਰੀਕੇ ਨਾਲ ਸਾਰੇ ਪੰਜਾਬ ਨੂੰ ਸੇਧ ਦਿੰਦੇ ਰਹਿਣ। ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ, ਸਰਪੰਚ ਸਾਹਿਬ, ਮੈਂਬਰ ਸਾਹਿਬਾਨ, ਰਾਜਨੀਤਿਕ, ਧਾਰਮਿਕ, ਸਿਆਸੀ ਲੀਡਰ ਪਹੁੰਚੇ ਨੇ ਔਰ ਆ ਸਾਡੇ ਨਗਰ ਦੀ ਜਿੰਨੀ ਸੰਗਤ ਪਹੁੰਚੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।